ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਆ ਹੀ ਪਹੁੰਚੇ ਆ ਜੀ ਸਾਡੇ ਪਿੰਡ ਦੇ ਲਾਗੋਂ ਦੀ ਨੰਗ ਰੇ ਦਰਿਆ ਦੇ ਜੋ ਸਾਡਾ ਦਰਿਆ ਵਾ ਖਰੀਗਿਆਂ ਤੋਂ ਲੈ ਕੇ ਫੇਮ ਕਰਨ ਨੂੰ ਇੱਕ ਗਾਂ ਪਾਕਿਸਤਾਨ ਨੂੰ ਜਾਂਦਾ ਹੋ ਦਰਿਆ ਦੇ ਜਿੱਥੇ ਕਿ ਪਿਛਲੇ ਦਿਨੀ ਆਫਤਾ ਆਈ ਰਹੀ ਆ ਤੁਸੀਂ ਵੇਖ ਸਕਦੇ ਹੋ ਪਿਛਲੇ ਦਿਨੀ ਇੱਥੇ ਪਾਣੀ ਦੀ ਜਿਹੜੀ ਆ ਜਿਹੜੇ ਬੂਜੇ ਬਾਜੇ ਸਭ ਦਬੇ ਹੀ ਇਹ ਪਾਣੀ ਜਿਹੜਾ ਬੰਨ ਦੇ ਨਾਲ ਨਾਲ ਪੂਰਾ ਟੱਚ ਹੀ ਇਹ ਆਮ ਪਾਰਟੀ ਵੱਲੋਂ ਬਣਾਇਆ ਗਿਆ ਮਰੜਾ ਵਾ ਸਰਕਾਰਾਂ ਵੱਲੋਂ ਬੜਾ ਲੰਮਾ ਮਰੜਾ ਬਣਾਤਾ ਵਾ ਮੇਰੇ ਹਿਸਾਬ ਨਾਲ 2 ਕਿੱਲੇ ਦੀ ਲਾਮ ਹੋਊਗਾ ਨਾ ਸਾਬ ਸਿਆਂ ਚਲੋ ਮੁਬਾਰਕ ਆ ਜਿਹੜਾ ਕੰਮ ਕੀਤਾ ਉਹਨੂੰ ਸਲਾਉਣਾ ਵੀ ਚਾਹੀਦਾ ਵਾ ਇਹ ਕੰਮ ਕੀਤਾ ਵਾ ਸਰਕਾਰ ਨੇ ਆਮ ਪਾਰਟੀ ਦੀ ਨੇ ਇਹ ਆਪਾਂ ਦੇਖ ਸਕਦੇ ਆ ਜਿਹੜੀ ਆ ਸਾਹਮਣੇ ਤੁਸੀਂ ਇਹ ਆ ਹਰੀਕੇ ਵਾਲਾ ਹੈਡ ਵਾ ਤੇ ਇਹ ਹੈਡ ਤੋਂ ਉਰਲੇ ਬਨੇੜਾ ਆਪਣਾ ਪੋਲ ਉਹ ਆ ਇਹ ਪੁਲ ਦੇ ਨਾਲ ਹੀ ਮਰੜਾ ਵਾ ਇਹ ਕਿਲੋਕਮੀਟਰ ਦੀ ਵਿੱਥ ਤੇ ਆਊਗਾ ਇਹ ਮਰੜਾ ਬਨੇੜਾ ਬਸ ਇੰਨੀ ਕੁ ਉਮੀਦ ਹੀ ਹੋਏ ਲਓ ਜੀ ਇਹ ਜ਼ੂਮ ਕਰਕੇ ਤੁਹਾਨੂੰ ਖਾਇਆ ਆ ਦੂਰ ਉਹ ਗੁਰਦੁਆਰਾ ਸਾਹਿਬ ਦੀਦਾ ਵਾ ਉਹ ਜੀ ਹੈਗਾ ਵਾ ਨਾਨਕਸਰ ਨਾਨਕਸਰ ਗੁਰਦੁਆਰਾ ਦੀਦਾ ਜੀ ਇਹ ਹੁਣ ਮਖੌਣੇ ਤੁਹਾਨੂੰ ਆਪਾਂ ਮਰੜਾ ਤੇ ਨਾਲ ਆਪਣੇ ਗਰਸਾਪ ਸਿੰਘ ਵੀਰ ਗੱਲਬਾਤ ਕਰਦੇ ਆਂ ਇਹਦੇ ਨਾਲ ਹੀ ਆਪਾਂ ਤੇ ਤੁਸੀਂ ਵੀਡੀਓ ਲਾਈਕ ਸ਼ੇਅਰ ਤੇ ਕਮੈਂਟ ਕਰਨਾ ਜਿਹੜਾ ਚੰਗਾ ਕੰਮ ਕੀਤਾ ਸਰਕਾਰ ਨੇ ਉਹਨੂੰ ਚੰਗਾ ਵੀ ਕਹਾਂਗੇ ਜਿਹੜੇ ਗਲਤ ਕੰਮ ਆ ਉਹਨੂੰ ਗਲਤ ਵੀ ਕਹਾਂਗੇ ਹਰੜਾ ਵਾ ਇਹ ਕਿਲੋਮੀਟਰ ਦੀ ਵਿੱਥ ਤੇ ਆਊਗਾ ਇਹ ਮਰੜਾ ਬਣਿਆੜਾ ਬਸ ਇੰਨੀ ਕੁ ਜੁਮੇਦੀ ਹੋਏ ਲਓ ਜੀ ਇਹ ਜੂਮ ਕਰਕੇ ਤੁਹਾਨੂੰ ਖਾਇਆ ਆ ਦੂਰ ਉਹ ਗੁਰਦੁਆਰਾ ਸਾਹਿਬ ਦੀਦਾਵਾ ਉਹ ਜੀ ਹੈਗਾ ਨਾਨਕਸਰ ਨਾਨਕਸਰ ਗੁਰਦੁਆਰਾ ਦੀਦਾ ਜੀ ਇਹ ਹੁਣ ਮਖਾਉਣੇ ਤੁਹਾਨੂੰ ਆਪਾਂ ਮਰੜਾ ਤੇ ਨਾਲ ਆਪਣੇ ਗਰਸਾਪ ਸਿੰਘ ਵੀਰ ਗੱਲਬਾਤ ਕਰਦੇ ਇਹਦੇ ਨਾਲ ਹੀ ਆਪਾਂ ਤੇ ਤੁਸੀਂ ਵੀਡੀਓ ਲਾਈਕ ਸ਼ੇਅਰ ਤੇ ਕਮੈਂਟ ਕਰਨਾ ਜਿਹੜਾ ਚੰਗਾ ਕੰਮ ਕੀਤਾ ਸਰਕਾਰ ਨੇ ਉਹਨੂੰ ਚੰਗਾ ਵੀ ਕਵਾਂਗੇ ਜਿਹੜੇ ਗਲਤ ਕੰਮ ਆ ਉਹਨੂੰ ਗਲਤ ਵੀ ਕਵਾਂਗੇ ਆਮ ਪਾਰਟੀ ਦੀ ਸਰਕਾਰ ਨੇ ਇਹ ਕੰਮ ਕੀਤਾ ਏ ਅਮਰੜਾ ਬੰਨਤਾ ਏ ਇਹ ਪਿਛਲੇ ਦਿਨੀ ਇੱਥੇ ਢਾਹ ਲੱਗੀ ਰਹੀ ਆ ਉਹਦਾ ਕਾਰਨ ਤੇ ਸੇਵਾ ਵੀ ਬੜੇ ਦਿਨ ਚੱਲੀ ਉਹ ਵੀ ਵਿਖਾਵਾਂਗੇ ਤੁਹਾਨੂੰ ਜਿੱਥੇ ਸੇਵਾ ਚੱਲੀ ਆ ਉਥੇ ਕਿਹੋ ਜਿਹਾ ਕੰਮ ਕੀਤਾ ਵਾ ਸਰਕਾਰ ਦੁਆਰਾ ਉਹ ਵੀ ਵੇਖਾਂਗੇ ਆਪਾਂ ਉਹ ਸੜਕ ਤੇ ਲੋਕ ਪੈ ਗਈ ਆ ਜਾ ਨਹੀਂ ਪੈ ਗਈ ਉਹ ਵੀ ਵਿਖਾਵਾਂਗੇ ਆਪਾਂ ਆ ਵੀਰ ਕੋਈ ਕਰਾਇਆ ਮਾਰ ਰਿਆ ਵਾ ਐਸ ਕੀ ਲੱਗਦਾ ਪਾਣੀ ਫੇਰ ਆਂਦੀ ਹੋਇਆ ਹੋਊਗਾ ਕਰਾਇਆ ਮਾਰਿਆ ਕੋਈ ਆ ਵੇਖੋ ਜੀ 부ਜੇ 부ਜੇ ਆਪਾਂ ਖੜੇ ਆ ਆਪਾਂ ਉੱਥੇ ਵੀ ਪਹੁੰਚਣਾ ਵਾ ਜਿੱਥੇ ਕੇ ਆਪਣਾ ਧਰਨਾ ਚੱਲ ਰਿਆ ਵਾ ਜਿੱਥੇ ਸਰਕਾਰ ਖੱਡ ਲਵਾ ਰਹੀ ਆ ਉਹ ਵੀ ਆਪਾਂ ਤੁਹਾਨੂੰ ਜਾਣਕਾਰੀ ਦੇਣੀ ਆ ਵੀ ਖੱਡ ਲੱਗਣੀ ਚਾਹੀਦੀ ਆ ਜਾਂ ਨਹੀਂ ਲੱਗਣੀ ਚਾਹੀਦੀ ਇੱਕ ਮਿੰਟਾਂ ਵਿੱਚ ਤੁਸੀਂ ਦੱਸਣਾ ਵਾ ਨਾਲ ਸੰਜੋਗ ਵੀ ਕਰਨਾ ਵਾ ਖੱਡ ਲੱਗਣੀ ਚਾਹੀਦੀ ਆ ਜਾਂ ਨਹੀਂ ਲੱਗਣੀ ਚਾਹੀਦੀ ਇੱਕ ਮਿੰਟਾ ਜਰੂਰ ਦੱਸਿਓ ਆਓ ਜੀ ਹੁਣ ਆਪਾਂ ਚੱਲੀਏ ਉੱਥੇ ਇਹਨੂੰ ਕਰਦੇ ਆਂ ਵੀਡੀਓ ਨੂੰ ਇੱਥੇ ਹੀ ਬੰਦ ਪ੍ਰਸਾਦ ਸਿੰਘ ਜੀ ਕੋਈ ਕਹਿਣਾ ਚਾਹੁੰਦੇ ਜੇ ਇਹਦੀ ਬੜੀ ਸਲਾਘਾ ਜੋਗ ਕਰਮਾ ਸਰਕਾਰ ਦਾ ਜੇ ਆਹ ਜਿਹੜਾ ਸਲਾਘਾ ਜੋਗ ਹਾਂਜੀ ਸਲਾਘਾ ਜੋਗ ਜੀ ਆਪੀ ਬਹੁਤ ਵੱਡੇ ਪੱਧਰ ਦੇ ਸੁਭਰਾਜ ਦਾ ਹੀ ਪਚਾਣਾ ਸੁਭਰਾ ਪਿੰਡ ਨੂੰ ਜਿਹੜੀ ਢਾ ਵਜਦੀ ਉਹਦਾ ਕਾਫੀ ਮਤਲਬ ਹੱਲ ਨਿਕਲ ਚੁੱਕਾ ਵਾ ਵੀ ਇਹ ਮੜੇ ਦੇ ਨਾਲ ਬਚਾਊਗਾ ਠੀਕ ਹੈ ਜੀ ਹਾਂ ਉਹ ਵੀ ਵਿਖਾਉਣੇ ਇਹ ਤੇ ਬਚਾ ਇੱਕ ਬੰਨਾ ਤੁਹਾਨੂੰ ਸਰਕਾਰ ਦਾ ਵਿਖਾਤਾ ਦੂਸਰਾ ਬੰਨਾ ਸਰਕਾਰ ਦਾ ਤੁਹਾਨੂੰ ਵਿਖਾਉਣਾ ਵਾ ਵੀਡੀਓ ਵੱਧ ਤੋਂ ਵੱਧ ਸ਼ੇਅਰ ਲਾਈਕ ਕਮੈਂਟ ਕਰਕੇ ਆਪ ਆਪਣੇ ਵਿਚਾਰ ਜਰੂਰ ਦੇਣੇ ਆ ਤੁਸੀਂ ਹੁਣ ਦੂਸਰਾ ਬੰਨਾ ਵੀ ਤੁਹਾਨੂੰ ਵਿਖਾਵਾਂਗੇ ਧੰਨਵਾਦ ਆ ਘਰ ਵਿਚਾਰਾ ਕਿਹ ਗਰੀਬ ਦਾ ਪਾਣੀ ਵੀ ਪਾ ਰਹੇ ਆ ਗਿਆ ਤੇ ਪਤਾ ਨਹੀਂ ਕਿ ਇਸ ਸੇਵਾ ਕਿੰਨੇ ਕੀ ਕੀ ਨਹੀਂ ਕੀ ਕੀ ਕਰੇ ਸਾਰਿਆਂ ਦੀ ਆਹ ਹੋਣੇ ਤੁਹਾਨੂੰ ਅੱਗੇ ਤੱਕ ਜੁੜੇ ਰਹੋ ਸਾਡੇ YouTube ਚੈਨਲ ਨਾਲ ਸਬਸਕ੍ਰਾਈਬ ਕਰ ਲਿਓ ਲਾਈਕ ਕਰਿਓ ਕਮੈਂਟ ਕਰਿਓ ਠੇਕੇਦਾਰ ਦਲੇਰ ਸਿੰਘ YouTube ਚੈਨਲ ਤੇ Facebook ਪੇਜ ਇੰਸਟਾਗ੍ਰਾਮ ਫੋਲੋ ਕਰਿਓ ਆਹ ਕਰਮ ਤੇ ਆ ਪਹੁੰਚ ਗਏ ਆ ਪਾ ਜਗਾ ਤੇ ਜਿੱਥੋਂ ਕੇ ਤਕਰੀਬਨ ਪਾਣਾ ਟੁੱਟਾ ਸੀ ਐਦੋਂ ਗਾੜੀ ਜਿਹੜਾ ਉਹ ਜੇ ਸੜਕ ਤੇ ਸਾਡੀ ਦੇਖੋ ਜੀ ਬਾਪਿਆਂ ਲੋ ਸੇਵਾ ਕਰਕੇ ਬੰਨ ਦੇ ਦਿੱਤਾ ਬੰਨ ਚਲੋ ਸਰਕਾਰ ਦੇ ਵੀ ਬੰਦੇ ਜਿਹੜੇ ਲੱਗੇ ਆ ਥੋੜਾ ਬੜਾ ਕੰਮ ਬੜਾ ਢਿਲਾ ਬਰਸਾਲ ਹੋ ਗਿਆ ਇਸ ਜਗਾ ਤੇ ਨਾ ਤੇ ਲੁੱਕ ਪਾਈ ਗਈ ਨਾ ਇੱਥੇ ਪੱਥਰਾਇਆ ਪਾਇਆ ਗਿਆ ਇੰਨਾ ਕ ਟੋਟਾ ਹੀ ਵੇਖ ਲੋ ਸਰਕਾਰ ਤਾਂ ਅਜੇ ਤੱਕ ਬੱਝਾਣੀ ਆ ਇਹ ਬੰਨ ਬੰਨਣਾ ਹੁੰਦਾ ਸਰਕਾਰ ਨੇ ਤੇ ਫੇਰ ਇਹ ਆ ਦੂਸਰਾ ਪੱਖ ਸਰਕਾਰ ਆਮ ਪਾਰਟੀ ਦਾ ਉਹੀ ਪਹਿਲਾ ਪੱਖ ਨਾਲ ਉਸ ਲਾਗਾ ਜੋਗ ਵੀ ਆ ਨਾਲ ਪੱਥਰ ਵੀ ਲੱਗ ਰਹੇ ਆ SLAGA ਜੋਗ ਕਦਮ ਹੀ ਹੈਗੇ ਆ ਕਈ ਕੰਮ ਜਿਹੜੇ ਅਜੇ ਨਹੀਂ ਹੋਏ ਉਹ ਆ ਪਾ ਦੱਸਾਂਗੇ ਨਾਲ ਦੀ ਨਾਲ ਵੀ ਆ ਕੰਮ ਜਿਹੜੇ ਇਹਨਾਂ ਦੇ ਮਾੜੇ ਆ ਘਾਤਕ ਆ ਇਹ ਇਹ ਆ ਇਹਨਾਂ ਕੰਮਾਂ ਨੂੰ ਜਲਦ ਤੇ ਜਲਦ ਪੂਰਾ ਕਰੇ ਆਮ ਪਾਰਟੀ ਕਿਉਂਕਿ ਆਉਣ ਵਾਲੇ ਸਮੇਂ ਜਿਦਾ ਆ ਵੇਖੋ ਜੀ ਇਥੋਂ ਡੱਡਾ ਹੀ ਐ ਸ਼ਬੀਦਿਆਂ ਨੂੰ ਸਿੱਧਾ ਡੱਡਾ ਹੀ ਬਣਾ ਕੇ ਇਹ ਆ ਬਹੁਤ ਜਗਾ ਦੇ ਖੜਕੀ ਹਾਂਗੇ ਆ ਤੁਜੀ ਵੇਖ ਸਕਦੇ ਪਹਿਲੇ ਨਾ ਮੇਰੇ ਨਾਮ ਹੈ ਖਰਪ ਸਿੰਘ ਮੱਲੀ ਹੁਣ ਤੁਹਾਨੂੰ ਉਹ ਜਗਾ ਖਵਾਵਾਂਗੇ ਜਿੱਥੇ ਆਪਾਂ ਨਾਲ ਚੱਲ ਰਿਹਾ ਤਰਨਾ ਉਹ ਅਗਣ ਬੋਟ ਕਿਉਂ ਤਾਂ ਹੀ ਹੋਏ ਨਹੀਂ ਉਹ ਜਾਰ ਹੋਏ ਦਾਦਾ ਵਾ ਜੀ ਦਾ ਬੈਠਾ ਹੈ ਉਹ ਤਾਂ ਹੀ ਹਮਣਾ ਹੈ ਤਨ ਕੋ ਰ ਮ ਜਾਣਕਾਰੀ ਲੋ ਜੀ ਆ ਜਿਹੜਾ ਨਾ ਮੜੜਾ 2 ਨੰਬਰ ਆ ਉਥੋਂ ਗਾੜੀ ਐ ਜਿੱਥੇ ਕਬਾੜ ਟੁੱਟਾਈ ਉਥੇ ਥੋੜਾ ਇਹ ਗਾਵਾਂ ਜਿੱਥੇ ਵੀ ਪੱਥਰ ਲੱਗਾ ਨਾਲ-ਨਾਲ ਆਹ ਸੜਕ ਦੇ ਨਾਲ-ਨਾਲ ਲਾਇਆ ਪੱਥਰ ਆਹ ਪੱਥਰ ਜੇ ਰਿੰਦਾ ਵਾ ਕੰਪਲੀਟ ਨਹੀਂ ਹੋਇਆ ਮੜੜਾ ਮੇਰੇ ਹਿਸਾਬ ਨਾਲ ਜੇ ਠੇਕਾ ਵੀ ਚਾਹੀਏ ਕੰਮ ਚੱਲਦਾ ਪਿਆ ਹੁਣ ਅੱਗੇ ਤੁਹਾਨੂੰ ਉਹ ਵਿਖਾਉਣੇ ਆ ਜਿੱਥੇ ਜਿੱਥੋਂ ਆਪਣਾ ਬੰਨ ਟੁੱਟਾ ਸੀ ਧੂਸੀ ਬੰਨ ਜਿਹਨੂੰ ਤੁਸੀਂ ਬਣਾਉਂਦੇ ਹੋ ਨਾ ਸਾਹਿਬ ਸਿੰਘ ਕਿਹੜਾ ਬੰਨ ਤੁਸੀਂ ਤੁਸੀਂ ਇੱਥੇ ਆਵਾ ਉਹ ਬੰਨ ਤਾ ਅੱਗੇ ਖੋਣੇ ਤੁਹਾਨੂੰ ਵਾਏ ਗੁਰਜੀਤ ਖਾਲਸਾ ਵਾਏ ਗੁਰਜੀਤ ਖੱਤੇ ਜੀ ਆਪਾਂ ਪਹੁੰਚ ਗਏ ਆ ਜਿੱਥੇ ਆਪਣਾ ਚੱਲਣ ਲਿਆ ਮੋਰਚਾ ਸਾਰਿਆਂ ਦੇ ਸੇ ਬੰਦਿਆਂ ਲੋ ਸਾਝਾ ਮੋਰਚਾ ਵਾ ਇਹ ਜਿਹੜਾ ਖੱਡ ਦਾ ਮਸਲਾ ਪਣੀ ਤੇ ਲੱਗਣ ਜਾ ਰਹੀ ਆ ਰੇਤਾ ਦੀ ਖੱਡ ਜੋ ਪਿਛਲੇ ਦਿਨੀ ਆਪਣਾ ਹੋਇਆ ਨੁਕਸਾਨ ਉਹਨੂੰ ਮੱਦੇ ਨਜ਼ਰ ਰੱਖ ਕੇ ਇਹ ਜਜਾਰੂ ਜੋਧੇ ਜਿਹੜੇ ਡਟੇ ਹੋਏ ਆ ਇਥੇ ਕਿਸਾਨ ਸਾਰੇ ਇਹ ਹਲਾਕੇ ਦੇ ਸਾਡੇ ਇਹ ਵੀ ਇੱਕ ਪੱਖ ਆ ਸਰਕਾਰ ਦਾ ਦੂਜਾ ਪੱਖ ਤੁਹਾਨੂੰ ਵਿਖਾ ਚੁੱਕੀ ਆ ਪਹਿਲਾਂ ਜੋ ਕਿ ਮਰੜੀ ਤੇ ਲਗੀਆਂ ਪੱਥਰ ਪੁੱਥਰ ਦੀਆਂ ਲੋਕਾਂ ਨੇ ਉਹ ਤੁਹਾਨੂੰ ਵਿਖਾ ਚੁੱਕੀਆਂ ਸੀ ਤੇ ਇਹ ਖੱਡਾ ਜਿਹੜਾ ਇਸ ਪੈਲੀ ਦੇ ਵਿੱਚ ਲੱਗਣ ਜਾ ਰਿਹਾ ਸੀ ਜਿਸ ਨੂੰ ਬਹੁਤ ਸਾਰੇ ਬੈਠੇ ਸਾਡੇ ਜਜਾਰੂ ਛੱਡ ਵੀ ਬਣਾ ਲਿਆ ਨਾ ਪੱਕੇ ਤੌਰ ਤੇ ਪੱਕਾ ਮੋਰਚਾ ਲਾ ਕੇ ਬਹਿ ਗਏ ਆ ਪਰਤਾ ਦੇ ਪੰਜਾਂ ਦੇ ਦੋ ਵੱਚੁਕੇ ਆ ਪ੍ਰਸ਼ਾਦਾ ਚਲਾ ਲਿਆ ਨਾ ਆ ਜੀ ਅਸਲ ਪ੍ਰਸ਼ਾਦੇ ਦਾ ਆ ਜੀ ਅਸਲ ਲੰਗਰ ਗੁਰੂ ਕਾ ਲੰਗਰ ਜਿਹਨਾਂ ਦੇ ਲੋਡ ਬੰਦ ਵਾਸਤੇ ਇਹ ਸੇਧੇ ਬੈਠੇ ਆਪਣੀ ਡਿਊਟੀ ਨਿਭਾ ਰਹੇ ਆ ਇਹਨਾਂ ਵਾਸਤੇ ਆਇਆ ਲੰਗਰ ਜਿਹੜਾ ਇਹ ਅਮਰਤਾ ਜਿਹੜਾ ਬੇਲੋੜਾ ਲੰਗਰ ਵਰਤਿਆ ਜਾਂਦਾ ਉਹ ਅਮਰਤ ਨਹੀਂ ਹੋ ਯਾਰ ਆ ਸੋ ਵੀਡੀਓ ਵੱਤ ਵਤ ਸ਼ੇਅਰ ਲਾਈਕ ਕਰਿਓ ਵਾਇਲ ਦੀ ਕਾ ਖਾਲਸਾ ਵਾਇਲ ਦੀ ਕੀ ਕਰਤੇ